ਮੈਂ ਮੈਂ ਮੱਚਦੀ ਵੇ ਰਬਾਨੀ।
ਪੁੱਤ ਮੇਰਾ ਘਰ ਜਾ ਢਿੱਡ ਵੱਜ ਗਿਆ। ਮੈਂ ਮੈਂ ਖਾਲੀ ਹੋ ਗਈ ਮੈਂ ਪੁੱਤਾ। ਇਹਨਾਂ ਦੇ ਕੋਈ ਸੱਟ ਦੀ ਪੇਟ ਨਹੀਂ ਵੱਜੀ, ਮੇਰਾ ਪੁੱਤਰ ਗੋਲੀਆਂ ਨਾਲ ਭੰਨ ਉੱਤੇ ਆਪ ਦੱਬ ਗਏ।
ਹੈਲੋ। ਲਾਈਵ ਚੱਲਦੀ ਲਾਈਵ ਦੇਖਿਓ ਮਾੜਾ ਜਿਹਾ ਚੱਲਦੀ ਹੈ।
ਘਰੋਂ ਕਹਿੰਦਾ ਨੀਕਰ ਲਾ ਗਿਆ, ਲੋਅਰ ਪਾਇਆ, ਬੂਟ ਪਾਇਆ। ਮੈਂ ਪੁੱਤ ਤੇਰੇ ਬੂਟ ਉੱਥੇ ਤੇਰੇ ਪਾਉਂਦੇ ਆ।
ਮੈਂ ਮੈਂ ਮੱਚਦੀ ਵੇ ਰਬਾਨੀ। ਮੈਂ ਤੇਰਾ ਬੁਰੇ ਹਾਲ ਕਰਕੇ
ਹਾਏ
ਮੈਂ ਮੈਂ ਗੋਰੇ ਲੱਗਿਆ ਪੁੱਤਾ।
ਮੈਂ ਮੈਂ ਪਤਾ ਨਹੀਂ ਤੂੰ ਕੀ ਕਰਾਂਗੇ।
ਹਾਏ Tejpal, ਮੈਂ ਪੁੱਤ ਕੀ ਕਰਨ ਗਿਆ ਪੁੱਤਾ?
ਹਾਏ ਦੁਨੀਆ ਤੇ ਹਾਏ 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 ਵੇ
ਹਾਏ Tejpal, ਮੈਂ ਪੁੱਤ ਕੀ ਕਰਨ ਗਿਆ ਪੁੱਤਾ?
ਰੱਬਾ ਮੇਰਿਆ, ਹਾਏ ਪੁੱਤ ਮੇਰਿਆ,
ਮੈਂ ਪੁੱਤ ਆਪਦੇ ਘਰੇ ਲੈ ਜਾ। ਹਾਏ, ਮਾਂ ਤੇਰੀ ਕੀ ਕਰੂਗੀ Tejpal?
ਹਾਏ ਹਾਏ ਹਾਏ
ਮਾਂ ਪਿਓ ਤੇਰੇ ਕੀ ਕਰਨਗੇ?
ਲਿਆ ਲਿਆ ਲੱਭੂ
ਹਾਏ
ਆ ਦਾਦੀ ਕੀ ਕਰੂ
ਆਓ
ਹਾਏ।
Tejpal?
ਨਹੀਂ ਲੱਭੂ ਤੇ ਉਹ ਇੱਥੇ ਬੈਠੇ ਨਾ।
ਵੇ ਲੱਭੂ, ਵੇ ਕੀ ਰੌਲਾ ਸੀ?
ਆਏ
ਮੇਰੇ ਪੁੱਤ ਦਾ ਤਾਂ ਕੋਈ ਕਸੂਰ ਨਹੀਂ ਸੀ।
ਵੇ ਕਾਹਨੂੰ ਲੈ ਕੇ ਜਾਣਾ ਸੀ ਉਹਨੂੰ?
ਆ ਜਿਹੜਾ ਆਊ ਤੇ ਆਵੇ।
ਕਿਵੇਂ ਲੈ ਕੇ ਗਏ ਸੀ ਤੁਸੀਂ, ਮੈਨੂੰ ਵੀ ਦੱਸ ਦੋ।
ਕੰਜਰ ਲੈ ਕੇ ਗਿਆ,
ਹਾਏ
ਕਿਵੇਂ ਲੈ ਕੇ ਗਏ ਸੀ ਜੇ ਤੁਹਾਡਾ ਰੌਲਾ ਸੀ ਗੁਜਰਾ? ਪੁੱਤ ਮੇਰਾ ਘਰ ਜਾ ਢਿੱਡ ਵੱਜ ਗਿਆ।
ਬਾਪੂ।
ਮੈਂ ਮੈਂ ਖਾਲੀ ਹੋ ਗਈ ਮੈਂ ਪੁੱਤਾ।
ਸਾਡੀ ਗੱਲ ਉਹਨੇ ਮਰਕਾਇਆ ਦੋਹਾਂ ਨੇ, ਬਸ ਸਾਰੀ ਗੱਲ
ਹੈਲੋ।
ਆਏ ਮੈਨੂੰ ਇਹ ਨਹੀਂ, ਮੈਂ ਗੱਲ ਮਾਰੇ ਦੀ ਤਾਂ ਬਾਅਦ ਹੀ, ਪਹਿਲੇ ਦੱਸਣ ਕਿੱਥੇ ਕਿਹੜੀ ਗੱਲ ਚ ਲੈ ਕੇ ਗਏ, ਕਾਹਦੇ ਚ ਲੈ ਕੇ ਗਏ ਮੇਰੇ ਪੁੱਤ ਨੂੰ?
ਕਾਹਤੋਂ ਲੈ ਕੇ ਗਏ ਸੀ, ਕੀ ਰੌਲਾ ਸੀ, ਕਿਤੇ
ਇਹਨਾਂ ਦੇ ਕੋਈ ਸੱਟ ਦੀ ਪੇਟ ਨਹੀਂ ਵੱਜੀ, ਮੇਰਾ ਪੁੱਤਰ ਗੋਲੀਆਂ ਨਾਲ ਭੰਨ ਉੱਤੇ
ਹੈਲੋ। ਲਾਈਵ ਚੱਲਦੀ
ਉਹਨੂੰ ਮੂਹਰੇ ਕਰਕੇ ਭੱਜ ਗਏ।
ਆਪ ਦੱਬ ਗਏ।
ਲਾਈਵ ਦੇਖਿਓ ਮਾੜਾ ਜਿਹਾ ਚੱਲਦੀ ਹੈ।
ਘਰੋਂ ਕਹਿੰਦਾ ਨੀਕਰ ਲਾ ਗਿਆ, ਲੋਅਰ ਪਾਇਆ, ਬੂਟ ਪਾਇਆ। ਮੈਂ ਪੁੱਤ ਤੇਰੇ ਬੂਟ ਉੱਥੇ ਤੇਰੇ ਪਾਉਂਦੇ ਆ। ਤੇਰਾ ਬਹੁਤ ਤੁਰਿਆ ਫਿਰਦਾ ਉੱਤੇ ਤੇਰਾ ਪਤਾ ਇਹਨਾਂ ਦਾ ਤਾਂ ਉੱਤੇ ਕੁਛ ਵੀ ਨਹੀਂ। ਹਾਏ, ਮੇਰੇ ਪੁੱਤ ਨੇ ਕਿਹੜਾ ਮੁੜ ਕੇ ਆਉਣਾ? ਤੇ ਪੁੱਤਾ ਕੀ ਕਰੂੰਗੀ? ਆ ਕਿੱਥੋਂ ਲਿਆਉਂਗੀ ਮੈਂ ਤੈਨੂੰ? ਹਾਏ ਪੁੱਤਾ, ਵੇ ਪੁੱਤਾ, ਭੈਣ ਭਾਈ ਦਾ ਵਿਛੋੜਾ ਪੈ ਗਿਆ। ਘਰੋਂ ਲੈ ਕੇ ਗਏ ਸੀ, ਹੁਣ ਮੇਰਾ ਪੁੱਤ ਲਿਆ ਦੋ।
ਗੱਲ ਸੁਣ ਪੁੱਤ, ਗੱਲ
ਮੈਂ ਦੱਸੋ ਤੁਹਾਡਾ ਕੀ ਰੌਲਾ ਸੀ? ਮੇਰਾ ਪੁੱਤ ਮਰਵਾਤਾ।
ਹਾਂ ਹਾਂ।
ਗੱਲ ਵੀ ਸੁਣੋ ਉਹਨਾਂ ਦੀ ਉਹਦੀ।
ਹਾਏ, ਉੱਥੇ ਹੀ ਜੰਮਿਆ ਹਰੀ ਸਿਉਂ ਦੇ ਉੱਥੇ ਹੀ ਮਿੱਟੀ ਪੈ ਗਈ, ਤੈਨੂੰ ਜਾਂਦੀ ਮਾਰਦੀ। ਹਾਏ
ਸੁਣ ਪੁੱਤ, ਗੱਲ ਸੁਣ, ਗੱਲ ਤਾਂ ਸੁਣ, ਗੱਲ ਸੁਣ।
ਹਾਏ।
ਸਿਆਣੀ ਵਾਲੇ ਨਾਲ ਕਿੰਨੇ ਟਾਈਮ।
ਮੈਂ ਕੀ ਕਰਾਂ?
ਗੱਲ ਕਰ ਫੇਰ ਰੋਜ਼ ਗੱਲ ਕਰ।
ਕਹਿੰਦੇ ਵੀ ਸਾਡਾ ਸੋਲਵ ਕਰਵਾ ਦਿਓ। ਬੜਾ ਅੱਛਾ ਮੁੰਡਾ ਸੀਗਾ, ਕਹਿੰਦਾ ਜੀ ਮੈਂ ਕਿਸੇ ਨਾਲ ਲੜਨਾ ਨਹੀਂ ਚਾਹੁੰਦਾ।
ਕਬੱਡੀ ਓਪਨ ਦਾ
ਉਹ ਫਿਰ ਉਹ ਫਿਰ ਉਹ ਸੋਲਵ ਕਰਵਾਇਆ ਸੀਗਾ ਸਰ। ਹੋਰ ਤਾਂ ਕਿਸੇ ਨੇ ਤਾਂ ਕੋਈ ਇਹੋ ਜਿਹਾ ਇਸ਼ੂ ਹੀ ਨਹੀਂ ਸੀਗਾ ਸਰ।
ਮੇਰੇ ਪੁੱਤ ਦੀ ਤਾਂ ਕੋਈ ਗੱਲ।
ਵੈਸੇ ਤਾਂ ਇਹ ਜਿਹੜਾ ਜੀ ਇਹ ਦਿਨ ਦਿਹਾੜੇ ਜਿਹੜੇ ਮਰਡਰ ਹੈ ਨਾ ਜੀ, ਇਹ ਤਾਂ ਐਵਰੀ ਡੇ ਸਟੋਰੀ ਹੈ। ਤੁਸੀਂ ਤੁਸੀਂ ਕੱਲ ਮੈਂ ਜਲੰਧਰ ਗਿਆ ਸੀਗਾ ਜੀ, ਉੱਥੇ ਸਾਢੇ ਦਸ ਵਜੇ ਦੁਕਾਨ ਲੁੱਟ ਲਈ ਜੀ ਪਿਸਤੌਲ ਦੇ ਗੋਲੀਆਂ ਦੇ। ਪਰਸੋਂ ਚੌਥੇ ਮਾਨਸਾ ਗਿਆ ਸੀ, ਉੱਥੇ ਬੈਠੇ ਦੇ ਲਾਲੇ ਦੇ ਕੋਈ ਅਹ, ਦੁਕਾਨਦਾਰ ਦੇ ਗੋਲੀਆਂ ਚਲਾ ਗਿਆ। ਹੁਣੇ ਹੁਣੇ ਖਬਰ ਆਈ ਹੈ, ਕਹਿੰਦੇ ਮੋਹਾਲੀ ਮਾਰਤਾ ਜੀ, ਉਹ ਉੱਥੇ ਚਲਾ ਗਿਆ। ਹਾਲਾਤ ਇੰਨੇ ਮਾੜੇ ਹੈ, ਪੁਲਿਸ ਦਾ ਜਾਂ ਸਰਕਾਰ ਦਾ ਕੋਈ ਡਰ ਨਹੀਂ।
ਨਹੀਂ ਹੈ ਜੀ।
ਨਹੀਂ ਤਾਂ ਪਿਸਤੌਲ ਬੰਦਾ ਕੁੱਤਾ ਮਾਰਨ ਲੱਗਿਆ ਬੜਾ ਪਰਹੇਜ਼ ਕਰਦਾ ਜੀ। ਹਰ ਰੋਜ਼ ਦੀ ਨਵੀਂ ਸਟੋਰੀ ਹੈ। ਅੱਜ ਮੈਨੂੰ ਤੀਜਾ ਦਿਨ ਲਗਾਤਾਰ ਹੋ ਗਿਆ ਇਸੇ ਕੰਮ। ਅੱਜ ਆਨੇ ਮੈਂ ਇੱਥੇ ਆਇਆ, ਹੁਣੇ ਸੁਨੇਹਾ ਲੱਗ ਗਿਆ ਕਿ ਮੁਹਾਲੀ ਹੋ ਗਿਆ ਕੰਮ।
ਹਾਏ ਹਾਏ।
ਚੈੱਕ ਨਹੀਂ ਕਰਦੇ ਇਹਨਾਂ ਦੇ, ਤੁਸੀਂ ਲਾਇਸੈਂਸਸ ਦਿੰਦੇ ਹੋ?
ਇੰਨੇ ਮਾੜੇ ਹਾਲਾਤ। ਤੁਸੀਂ ਲਾਇਸੈਂਸ ਕੀ, ਉਹ ਤਾਂ ਸਾਡੇ ਵਰਗਿਆਂ ਨੂੰ ਨਹੀਂ ਛੱਡਣ ਨੂੰ ਤਿਆਰ ਹੋ, ਇੰਨਾ ਟੈਰਰ।
ਮਤਲਬ ਐਸਐਸਪੀ ਰੋਡ ਤੋਂ ਲੰਘ ਰਿਹਾ ਕੋਈ, ਉਹਦੇ ਤਾਂ ਤੁਸੀਂ ਲਾਇਸੈਂਸ ਜਾਂ ਵੈਪਨਸ ਤੋਂ ਕੁਛ ਤਾਂ ਹੋਣੀ ਚਾਹੀਦੀ ਚੈਕਿੰਗ ਕਿ ਕੋਈ ਜਾ ਰਿਹਾ। ਇਦਾਂ ਥੋੜੀ ਹੈ ਕਿ ਕੋਈ ਲਾਅ ਆਰਡਰ ਤਾਂ ਹੈ ਹੀ ਨਹੀਂ ਇੱਥੇ।
ਮੈਡਮ ਪ੍ਰੋਪਰ ਮੈਂ ਇੱਥੇ ਐਸਐਚਓ ਸਦਮਾ ਬੇਟਾ ਹੂੰ, ਸਿਟੀ ਜਗਰਾਉਂ ਦਾ ਏਰੀਆ, ਪਰ ਅਸੀਂ ਟਾਈਮ ਟਾਈਮ ਤੇ ਵਰਕ ਕਰਦੇ ਰਹਿੰਦੇ। ਪਿਛਲੇ ਮਹੀਨੇ ਹੀ ਅਸੀਂ ਅਹ, ਮੈਂ ਆਪ ਦੋ ਆਹ ਦੋ ਬੰਦੇ ਫੜੇ ਨੇ ਵਿਦ ਵੈਪਨ, ਤੇ ਆਹ ਕੀ ਸੀਗਾ ਜਿਹੜਾ ਬ- ਕਤਲ ਸਰ ਉੱਥੇ ਹੋਇਆ ਸੀ, ਲੁਧਿਆਣੇ ਹੋਇਆ ਸੀ, ਉਹਦਾ ਇਹ ਆਪਣੇ ਏਜੀਟੀਐਫ ਦੀ ਟੀਮ ਸੀਗੀ, ਉਹਨਾਂ ਦੇ ਨਾਲ ਇੱਥੇ ਬੰਦਾ ਰਾਉਂਡ ਅਪ ਕੀਤਾ ਸਰ।
ਹੀਰਾ ਜੀ, ਕਰ ਰਹੇ ਹੋਵੋਗੇ ਤੁਸੀਂ, ਪਰ ਤੁਸੀਂ ਇਹ ਮੰਨਣਾ ਪਊਗਾ ਕਿ ਪੁਲਿਸ ਦਾ ਹੁਣ ਟੈਰਰ ਖਤਮ ਹੋ ਗਿਆ।
ਪਰ ਸਰ
ਪੁਲਿਸ ਤੋਂ ਡਰਦੇ ਹੁੰਦੇ ਸੀ ਲੋਕ, ਹੁਣ ਪੁਲਿਸ ਦਾ ਚਵੰਨੀ ਟੈਰਰ ਐ ਥੋੜੀ ਹੁੰਦਾ।
ਹੁੰਦੀ ਹੈ ਕੁਛ ਥੋੜੀ ਬਹੁਤੀ ਇੰਟੈਲੀਜੈਂਸ ਤੁਹਾਡੇ ਕੋਲ ਵੀ ਪਿੱਛੋਂ ਕੁਛ ਹੋ ਰਿਹਾ।
It's not about intelligence. Police ਤੋਂ ਬਹੁਤ ਡਰ ਦਬਾ ਦਬਦਬਾ ਹੁੰਦਾ ਹੈ ਵੀ ਬੰਦਾ ਮਾਰਤਾ, ਮੇਰੇ ਨਾਲ ਬਣੂਗਾ ਕੀ?
ਦੇਖੋ, ਮਾਂ ਦਾ ਪੁੱਤ ਚਲੇ ਗਏ ਇਹਨਾਂ ਨੂੰ ਤਾਂ।
ਬਹੁਤ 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 ਮਾੜੀ ਗੱਲ ਹੈ ਜੀ, ਬਹੁਤ
ਅੱਛਾ, ਐਕਚੁਅਲੀ ਕੀ ਹੋ ਗਿਆ, ਰੇਸ ਲੱਗ ਗਈ। ਹੁਣ ਬੰਦਾ ਮਾਰ ਕੇ, ਜਿਹੜਾ ਬੰਦਾ ਹੁੰਦਾ ਉਹ ਮਾਰ ਕੇ ਗੈਂਗਸਟਰ ਬਣ ਜਾਂਦਾ। ਈਜ਼ੀ ਮਨੀ, ਉਹ ਕਹਿੰਦਾ ਮੈਂ ਫਲਾਨਾ ਮਾਰਿਆ ਸੀ, ਵੇਖੋ ਹੁਣ ਮੈਨੂੰ ਇਹ ਦੇ ਦਿਓ, ਫਿਰ ਮੈਂ ਦੂਜਾ ਮਾਰੂੰਗਾ।
ਜਿਹਨੇ ਮਰਵਾਇਆ-
This is a race, ਇਹ ਚੱਲ ਰਿਹਾ ਕੰਮ।
ਪਿੱਛੇ ਜਿਹਨੇ ਮਰਵਾਇਆ ਉਹ ਤਾਂ ਅੱਗੇ ਆਉਂਦਾ ਹੀ ਨਹੀਂ।
ਇੱਕ ਵੜਿੰਗ ਸਾਹਿਬ, ਇਲੀਗਲ ਵੈਪਨਸ ਵੀ ਬਹੁਤ ਵੱਧ ਗਏ ਆ।
ਹਾਂ, ਉਹ ਯਾਰ ਇਲੀਗਲ ਲੀਗਲ ਸਾਰੀਆਂ ਸਟੇਟਾਂ ਹੋਰ ਵੀ ਚੱਲ ਰਹੀਆਂ ਨਾ। ਤੁਹਾਡੇ ਨਾਲ ਹਿਮਾਚਲ ਹੈ, ਤੁਹਾਡੇ ਨਾਲ ਰਾਜਸਥਾਨ ਹੈ, ਰਾਜਸਥਾਨ ਤੁਹਾਡੇ ਨਾਲ ਵੱਡੀ ਸਟੇਟ ਹੈ।
ਬਿਲਕੁਲ।
ਤੁਹਾਡੇ ਨਾਲ ਹਰਿਆਣਾ ਹੈ।
ਹਰਿਆਣਾ।
ਸਾਡੇ ਪੰਜਾਬ 'ਚ ਹੀ ਇਹ ਕੰਮ ਹੋ ਰਿਹਾ।
ਲਾਅ ਐਂਡ ਆਰਡਰ
ਕਿਤੇ ਕੋਈ ਹੈਂਡ ਗ੍ਰਨੇਡ ਸਿੱਟ ਗਿਆ, ਕਿਤੇ ਕੋਈ ਮੁੰਡਾ ਮਾਰ ਗਿਆ।
ਲਾਅ ਐਂਡ ਆਰਡਰ ਬਿਲਕੁਲ ਨਹੀਂ ਹੈ।
ਗੱਲ ਇਹ ਹੈ ਜੀ, ਕੋਈ ਗੱਲ ਨਹੀਂ, ਮੈਂ ਹੁਣੇ ਤਰਨਤਾਰਨ ਇਲੈਕਸ਼ਨ ਸੀਗਾ ਭੈਣ ਜੀ, ਅਸੀਂ ਉੱਥੋਂ ਆਏ ਹਾਂ, ਤੁਹਾਡੇ ਨਾਲ ਹੈ। ਔਰ ਜੇ ਨਹੀਂ ਇਨਸਾਫ ਮਿਲਦਾ ਤੇ ਫਿਰ ਅਸੀਂ ਆਪਦੇ ਵੱਲੋਂ, ਤੁਸੀਂ ਕੀ ਕਰਨਾ, ਅਸੀਂ ਆਪਦੇ ਵੱਲੋਂ ਐਸਐਸਪੀ ਦਾ ਘਿਰਾਓ ਕਰਾਂਗੇ ਜਾਂ ਉੱਥੇ ਬੈਠ।
ਤੁਹਾਨੂੰ ਜਿੰਨਾ ਚਿਰ ਪਹਿਲਾਂ ਤੁਸੀਂ ਪਰਿਵਾਰ, ਕਿਉਂਕਿ ਮੈਂ ਇਹੋ ਜਿਹੇ ਮੌਕੇ ਤੇ ਕਿਸੇ ਪ੍ਰਕਾਰ ਦੀ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ।
ਠੀਕ ਹੈ।
ਜੱਗਾ ਜੀ ਆ ਜਾਣਗੇ ਆ ਮਣੀ ਹੈ ਇੱਥੇ ਤੁਹਾਡੇ ਕੋਲੇ, ਪਰ ਤੁਸੀਂ ਫੈਸਲਾ ਪਹਿਲਾਂ ਪਰਿਵਾਰ ਤੇ ਪਿੰਡ ਵਾਲਿਆਂ ਨੇ ਲੈਣਾ, ਕਿਉਂਕਿ ਐਵੇਂ ਕਈ ਵਾਰੀ ਬੰਦੇ ਨੂੰ ਲੱਗਦਾ ਹੁੰਦਾ ਵੀ ਸਾਡੇ ਬਲਦੀ 'ਚ ਤੇਲ ਪਾਉਣ ਵਾਲੀ ਗੱਲ ਹੋ ਜਾਂਦੀ ਹੈ। ਤੁਹਾਡੇ ਨਾਲ ਹੈ, ਜਿੱਥੇ ਕੋਈ ਚਾਰ ਪੈਸੇ ਵੀ ਲੱਗੇ, ਵਕੀਲ ਵੀ ਕਰਨਾ ਪਿਆ, ਉਹ ਅਸੀਂ ਕਰਾਂਗੇ, ਤੁਹਾਡੀ ਲੜਾਈ ਲੜਾਂਗੇ। ਨਹੀਂ ਪੁਲਿਸ ਗ੍ਰਿਫਤਾਰ ਕਰਦੀ ਉਹਨਾਂ ਨੂੰ, ਉਹ ਵੀ ਅਸੀਂ ਲੜਾਈ ਲੜਾਂਗੇ। ਪਰ ਹੁਣ ਤੁਹਾਡਾ ਜਾਣ ਵਾਲਾ ਤਾਂ ਭਾਈ ਵਾਪਸ ਲਿਆ ਨਹੀਂ ਸਕਦਾ।
ਹਾਏ ਮੇਰੇ
ਜੇ ਉਹ ਆਉਂਦਾ ਹੋਵੇ ਤਾਂ ਅਸੀਂ ਸਾਰੇ ਜਾਣੇ ਸਾਰਾ ਪਿੰਡ ਵਗਾਰ ਲਈਏ, ਪਰ ਉਹ ਆਉਂਦਾ ਨਹੀਂ। ਇਹ ਫੈਸਲਾ ਪਰਿਵਾਰ ਵਾਲਿਆਂ ਨੇ ਤੇ ਪਿੰਡ ਵਾਲਿਆਂ ਨੇ ਲੈਣਾ, ਜੋ ਵੀ ਹੈਗੇ ਉਹ ਅਸੀਂ ਤੁਹਾਡੇ ਸਾਡੇ ਆਉਣ ਦਾ ਮਕਸਦ ਵੀ ਇਹ ਹੁੰਦਾ, ਤੁਸੀਂ ਲੋਕਾਂ ਨੇ ਆ ਤਾਂ ਸਾਡਾ ਇਲਾਕੇ ਨੇ ਜਗਰਾਉਂ ਵਾਲਿਆਂ ਨੇ ਵੋਟਾਂ ਪਾਈਆਂ, ਵੈਸੇ ਵੀ ਸਾਡਾ ਫਰਜ਼ ਬਣਦਾ ਹਾਂ ਦਾ ਨਾਰਾ ਮਾਰਨ ਦਾ।
ਠੀਕ ਹੈ।
ਫਿਰ ਪਾਰਟੀ ਹੈ, ਇੰਨੇ ਨਾਲ ਮਾੜਾ ਮੋਟਾ ਪੁਲਿਸ ਉੱਤਾ ਕਰ ਲੈਂਦੀ ਹੈ, ਮਾੜੀ ਮੋਟੀ ਸ਼ਰਮ ਆ ਜਾਂਦੀ ਹੈ। ਵੈਸੇ ਹਾਲਾਤ ਬਹੁਤ ਮਾੜੇ ਕਿ ਜੋ ਕਹੀਏ ਓਨੇ ਹੀ ਮਾੜੇ ਹਾਲਾਤ ਹੈ। ਜੇ ਫੜ ਕੇ ਮਾਰੇ ਹੋਣ ਜਿਹੜੇ ਇਹੋ ਜਿਹੇ ਬੰਦੇ ਆ, ਪੁਲਿਸ ਮਾਰੇ ਪੁਲਿਸ ਮਾਰੇ, ਤੇ ਫਿਰ ਇਹ ਜਿਹਾ ਕੰਮ ਹੀ ਨਾ ਚੱਲੇ, ਲੋਕਾਂ ਨੂੰ ਡਰ ਲੱਗੇ।
ਹਾਂਜੀ ਹਾਂਜੀ, ਇਹ ਮਾਰ ਕੰਮ ਹੀ ਨਾ। ਹਾਂਜੀ
ਆ ਦੁਬਈ ਜਾਂਦੇ ਰਹੋ, ਸਿਉਣਾ ਲਮਕੀ ਜਾਂਦਾ ਪੱਚੀ ਪੱਚੀ ਕਿਲੋ, ਉਹਨਾਂ ਨੂੰ ਹੱਥ ਨਹੀਂ ਲਾਉਂਦਾ ਕਿਉਂਕਿ ਹੱਥ ਵੱਢਦੇ ਆ ਉਹ।
ਹਾਂਜੀ ਹਾਂਜੀ, ਵੜਦੇ ਆ, ਹੱਥ ਵੜਦੇ ਆ।
ਇੱਥੇ ਜਿਹਦਾ ਜੀ ਕਰਦਾ ਮੁੰਡਾ ਮਾਰ ਦਿਓ, ਜਿਹਦਾ ਜੀ ਕਰਦਾ ਮੁੰਡਾ ਮਾਰ।
ਸਾਡੇ ਬੱਚੇ ਵੀ ਤਾਂ ਹੀ ਬਾਹਰ ਭੱਜਦੇ ਆ ਨਾ, ਆਹੀ ਤਾਂ ਪ੍ਰੋਬਲਮ ਹੈ ਫਿਰ ਏਦਾਂ ਹੀ।
ਗਾਜਰਾਂ ਨੂੰ ਲਾ ਕੇ ਰੱਖ
ਕੁੱਤੇ ਦਾ ਤਾਂ ਅਫਸੋਸ ਹੋ ਗਿਆ, ਕੁੱਤੇ ਨੂੰ ਤਾਂ ਰੋਟੀ ਪਾਣੀ ਲਾਗੇ ਪਾਉਣ ਲੱਗ ਸੀਗਾ, ਬੰਦੇ ਦਾ ਹੈ ਹੀ ਨਹੀਂ ਹੁਣ ਆਪਣੇ।
ਹਾਂ, ਇੱਕ ਮੇਰੀ ਬੇਨਤੀ ਹੈ ਐਸਐਚਓ ਸਾਹਿਬ, ਪਰਿਵਾਰ ਨੂੰ ਕਿਸੇ ਗੱਲ ਤੇ ਫੋਰਸ ਨਾ ਕਰੋ। ਅਸੀਂ ਨਹੀਂ ਇਹਨਾਂ ਨੂੰ ਕੁਝ ਕਹਿੰਦੇ ਵੀ ਇਹਨਾਂ ਨੇ ਪੋਸਟਮਾਰਟਮ ਕਰਾਉਣਾ ਹੈ, ਨਹੀਂ ਕਰਾਉਣਾ, ਅੰਤਿਮ ਸੰਸਕਾਰ ਕਦੋਂ ਕਰਨਾ ਹੈ, ਪਰ
ਬਿਲਕੁਲ sir.
ਜਿੰਨਾ ਚਿਰ ਜੀ ਅਰੈਸਟ ਨਹੀਂ ਹੁੰਦੀ।
ਤੁਸੀਂ ਸੁਣੋ, ਤੁਸੀਂ ਫੋਰਸ ਨਾ ਕਰੋ।
Right sir, right.
ਇਹਨਾਂ ਦਾ ਮਨ ਜਦੋਂ ਕਰਦਾ ਹੈ ਉਹਨਾਂ ਦੇ ਮੁਤਾਬਕ ਚੱਲੋ, ਅਸੀਂ ਇਹਨਾਂ ਦੇ ਨਾਲ। ਜੇ ਤੁਸੀਂ ਫੋਰਸ ਕਰੋਗੇ ਤਾਂ ਫਿਰ ਅਸੀਂ ਤੁਹਾਡੇ ਹੰਡਰਡ ਪਰਸੈਂਟ ਖਿਲਾਫ।
ਸਰ, ਸਾਨੂੰ ਵੀ ਪਰਿਵਾਰ ਨਾਲ ਬਹੁਤ ਹਮਦਰਦੀ ਹੈ, ਕਿਉਂਕਿ ਜੇ ਕਿਸੇ ਦਾ ਬੱਚਾ ਜਵਾਨ ਚਲਿਆ ਜਾਵੇ, ਇਕੱਲਾ ਇਕੱਲਾ ਬੇਟਾ ਸੀਗਾ ਸਰ, ਅਸੀਂ ਅਹ, ਅਹ, ਮੋੜਿਆ ਨਹੀਂ ਜਾ ਸਕਦਾ ਸਰ, ਪਰ ਫਿਰ ਵੀ ਅਸੀਂ ਪਰਿਵਾਰ ਦੇ ਨਾਲ ਹਾਂ, ਸਾਡੇ ਆਫੀਸਰ ਸਾਹਿਬਾਨ ਨਾਲ ਨੇ ਉਹ ਵੀ।
ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਵੀ ਤੁਸੀਂ ਨਹੀਂ, I can understand ਹੀਰਾ ਜੀ। ਹਾਂ, ਅਗਲਿਆਂ ਦੇ ਜਿਵੇਂ ਮਨ ਨੂੰ, ਕਿਉਂਕਿ ਹੁਣ ਇਸ ਸਥਿਤੀ ਦੇ ਵਿੱਚ ਉਹਨਾਂ ਦੇ ਕਲੇਜੇ 'ਚ ਜਿਵੇਂ ਮਾੜੀ ਮੋਟੀ ਸ਼ਾਂਤੀ ਮਿਲਦੀ ਹੈ, ਉਹਨਾਂ ਨੂੰ ਉਵੇਂ ਕਰ ਲੈਣ ਦਿਓ।
ਜੀ। ਰਾਈਟ ਸਰ. Right sir.
ਬਿਲਕੁਲ ਅਸੀਂ ਵੀ ਨਹੀਂ ਇਸ ਗੱਲ 'ਚ ਇੰਟਰਫੇਰੈਂਸ ਕਰਦੇ ਅਸੀਂ, ਕਿਉਂਕਿ ਇੱਕ ਤਾਂ ਅਗਲੇ ਦੇ ਘਰੇ ਨੌਜਵਾਨ ਮੁੰਡੇ ਦੀ ਲਾਸ਼ ਪਈ ਹੈ, ਉੱਤੇ ਰਾਜਨੀਤੀ ਕਰੀਏ ਵੀ ਆਹ ਕਰੋ, ਬਿਲਕੁਲ ਨਹੀਂ ਬਾਈ ਜੀ, ਆਪਦੀ ਮਰਜ਼ੀ ਕਰਨੀ ਹੈ, ਸਾਡੀ ਬਿਲਕੁਲ ਨਹੀਂ ਇਸ ਗੱਲ 'ਚ ਤੁਹਾਨੂੰ ਰਾਏ ਕੋਈ। ਪਿੰਡ ਵਾਲੇ ਰਾਏ ਲਓ, ਆਪ ਲਓ। ਹਾਂ, ਅਸੀਂ ਪਰ ਤੁਹਾਡੇ ਨਾਲ ਖੜੇ ਹਾਂ ਜਿਹੜਾ ਤੁਹਾਡਾ ਫੈਸਲਾ ਹੋਊਗਾ। ਇਹ ਨਾ ਸਮਝੋ ਵੀ ਅਸੀਂ ਇਕੱਲੇ ਹਾਂ। ਪੂਰਾ ਜਗਰਾਉਂ, ਪੂਰੇ ਪੰਜਾਬ ਦੇ ਲੋਕ, ਜੱਗਾ, ਮਣੀ, ਇਹ ਸਾਰੇ ਅਸੀਂ ਤੁਹਾਡੇ ਨਾਲ ਖੜਾਂਗੇ, ਇਕੱਲੇ ਨਹੀਂ ਮਹਿਸੂਸ ਕਰਨਾ, ਜਿੰਨੇ ਜੋਗਰੇ ਅਸੀਂ ਤੁਹਾਡੇ ਨਾਲ।
ਹਾਏ, ਅਸੀਂ ਕੀ ਕਰਾਂਗੇ?
ਮਨੀ ਬਾਈ ਜੀ।
ਅਸੀਂ ਕੀ ਕਰਾਂਗੇ?
ਕਰਨਾ ਕੀ ਹੈ, ਕਰ ਲਿਆ, ਹੋ ਗਿਆ ਜਦੋਂ ਹੁਣ ਹੁਣ ਨਹੀਂ ਕੋਈ ਬਾਈ ਨਹੀਂ, ਕੋਈ ਬਾਈ ਨਹੀਂ।
ਹਾਏ ਰੱਬਾ, ਹਾਏ ਹਾਏ, ਏ ਪੁੱਤ, ਪੁੱਤ ਕਿੱਥੇ ਚਲਿਆ ਗਿਆ?
ਰੋ ਰੋ ਕੇ ਰੋਏ ਨਹੀਂ ਜਾਂਦਾ, ਰੋਏ ਨਹੀਂ ਜਾਂਦਾ,
ਪੁੱਤ ਕਿੱਥੇ ਚਲਿਆ ਗਿਆ?
ਰੋਏ ਨਹੀਂ ਜਾਂਦਾ।
ਉਹ ਪੁੱਤ ਕਿਤੋਂ ਨਹੀਂ ਮਿਲਣਾ ਮੈਨੂੰ।
ਆ ਜਾਓ, ਆ ਗਏ, ਆ ਗਏ ਜੀ, ਆ ਗਏ।
ਪਹਿਲਾ ਹਾਦਸਾ ਹੈ। ਨੰਗਲ ਅੰਬੀਆਂ ਤੋਂ ਲੈ ਕੇ ਲਗਾਤਾਰ ਸਿੱਧੂ ਮੂਸੇਵਾਲੇ ਤੋਂ ਲੈ ਕੇ ਹਾਦਸੇ ਹਾਦਸਾ, ਹਰ ਰੋਜ਼ ਨਵਾਂ ਹਾਦਸਾ। ਇਸੇ ਤਰ੍ਹਾਂ ਹੀ ਤੁਸੀਂ ਦੇਖੋ, ਮੋਹਾਲੀ ਦੇ ਵਿੱਚ ਹੁਣੇ ਇਨਫੋਰਮੇਸ਼ਨ ਆਈ ਹੈ ਕਿ ਉੱਥੇ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਨੂੰ ਅੰਜਾਮ ਦੇ ਗਿਆ। ਮੈਂ ਕੱਲ ਜਲੰਧਰ ਜਾ ਕੇ ਆਇਆ ਹਾਂ। ਬਰਨਾਲਾ ਦੀ ਘਟਨਾ ਹੈ ਕਿ ਇੱਕ ਉੱਥੇ ਵੀ ਇੱਕ ਦੁਕਾਨਦਾਰ ਨੂੰ ਲੁੱਟ ਕੇ ਲੈ ਗਏ, ਗੋਲੀਆਂ ਚਲਾ ਦਿੱਤੀਆਂ।
ਵਿੱਚ ਲੋਗੋ ਨਹੀਂ ਆਉਣਾ।
ਸੋ ਹਰ ਰੋਜ਼ ਦੀ ਇੱਕ ਨਵੀਂ ਖਬਰ ਹੈ, ਜਿਹੜਾ ਕਿ ਪੰਜਾਬ ਇਦਾਂ ਦਾ ਨਹੀਂ ਸੀ, ਪਰ ਪੰਜਾਬ ਨੂੰ ਇਦਾਂ ਦਾ ਬਣਾ ਦਿੱਤਾ ਗਿਆ ਅੱਜ ਦੀ ਸਰਕਾਰ ਨੇ
ਠੀਕ ਹੈ ਜੀ।
ਬਾਹਰ ਹੀ ਹੁੰਦੇ ਬਸ।
ਤੇ ਅੱਜ ਦੀ ਪੰਜਾਬ ਦੀ ਪੁਲਿਸ ਨੇ। ਹਰ ਰੋਜ਼ ਮਾਂ-ਬਾਪ, ਇੱਕ ਤਾਂ ਉਹਦਾ ਬੱਚਾ ਮਰ ਗਿਆ, ਹੁਣ ਉਹ ਪੋਸਟਮਾਰਟਮ ਵਾਸਤੇ ਵੇਟ ਕਰੇਗੀ, ਫਿਰ ਉਹ ਸਾਡੀ ਮਾਤਾ ਉਹਨੂੰ ਅੰਤਿਮ ਸੰਸਕਾਰ ਕਰੇਗੀ। ਭੈਣ ਬਾਹਰ, ਇੱਕ ਹੀ ਪੁੱਤ ਸੀ, ਨਾ ਕੋਈ ਚਾਚਾ ਹੈ ਨਾ ਤਾਇਆ ਹੈ। ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਦੀ ਪੁਲਿਸ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਕਿ ਜਿੰਨਾ ਚਿਰ ਇਸ ਤੇ ਤੁਸੀਂ ਤਵੱਜੋ ਨਾ ਦਿੱਤੀ, ਸਭ ਕੁਝ ਬੇਕਾਰ ਹੈ।
ਇਹ
ਕੋਈ ਡਿਵੈਲਪਮੈਂਟ ਨਹੀਂ, ਕੋਈ ਇੰਡਸਟਰੀ ਨਹੀਂ, ਜਿੰਨਾ ਚਿਰ ਸਾਡੇ ਬੱਚੇ ਨਹੀਂ ਮਰੇ। ਕੁਝ ਬੱਚੇ ਨਸ਼ੇ ਨੇ ਖਾ ਲਏ, ਕੁਝ ਬੱਚਿਆਂ ਦੇ ਹੱਥਾਂ ਦੇ ਵਿੱਚ ਇਹ ਹਥਿਆਰ ਆ ਗਏ ਔਰ ਇਸ ਤਰ੍ਹਾਂ ਜਿਹੜਾ ਦਿਨ ਦਿਹਾੜੇ ਕਤਲੇਆਮ ਹੈ। ਕੱਲ ਦੀ ਜਿਹੜੀ ਇਹ ਘਟਨਾ ਹੈ, ਕਹਿੰਦੇ ਅੱਧਾ ਘੰਟਾ ਐਸਐਸਪੀ ਦੇ ਦਫ਼ਤਰ ਦੇ ਨਾਲ ਲੜਾਈ ਚੱਲਦੀ ਰਹੀ, ਬੇਖੌਫ। ਇਹ ਦਿਨ ਦਿਹਾੜੇ ਦਾ ਕਿੰਨੇ ਵਜੇ ਦਾ ਹੈਗਾ?
ਦੋ ਵਜੇ।
ਦੋ ਵਜੇ ਦਾ ਵਾਕਿਆ ਹੈ। ਤੇ ਜੇ ਦੋ ਵਜੇ ਸ਼ਹਿਰ ਦੇ ਵਿੱਚ ਐਸਐਸਪੀ ਦਫ਼ਤਰ ਦੇ ਨਾਲ ਇਹ ਕੰਮ ਘਟਨਾ ਵਾਪਰੀ ਹੈ, ਤੇ ਫਿਰ ਤੁਸੀਂ ਸਮਝ ਲਓ ਸਾਢੇ ਦਸ ਵਜੇ ਕੱਲ ਗਿਆਰਾਂ ਵਜੇ ਉਹ ਜਿਹੜੀਆਂ ਲੁੱਟ ਖੋਹ ਜਲੰਧਰ ਹੋਈ ਹੈ ਦਿਨ ਦਿਹਾੜੇ ਪਿਸਤੌਲ ਲੈ ਕੇ, ਉਹ ਗਿਆਰਾਂ ਵਜੇ ਭਰੇ ਬਾਜ਼ਾਰ ਦੇ ਵਿੱਚ। ਤੇ ਹਾਲਾਤ ਤੁਸੀਂ ਜਾਣ ਸਕਦੇ ਹੋ ਕਿ ਅੱਜ ਪੰਜਾਬ ਦੇ ਹਾਲਾਤ ਕੀ ਹੈ।
ਇੱਕ ਮੈਂ ਹੋਰ ਵੀ ਦੱਸਣਾ ਚਾਹੂੰਗਾ, ਡੇਲੀ ਪੋਸਟ ਤੋਂ ਵੀ ਇੱਕ ਫੋਨ ਆਇਆ ਹੈ ਜੱਸੀ ਘੁੰਮ ਕਰਕੇ।
ਕੋਈ
ਉਹ ਕਹਿ ਰਹੇ ਨੇ ਕਿ ਅਸੀਂ ਇਹ ਜਿਹੜਾ ਕਿ ਕਤਲ ਕਰਾਇਆ, ਅਸੀਂ ਇਹਦੀ ਜ਼ਿੰਮੇਵਾਰੀ ਲੈ ਰਹੇ ਹਾਂ।
ਮੈਂ ਤਾਂ ਤੁਹਾਨੂੰ ਕਿਹਾ ਹੈ, ਮੈਂ ਕਹਿ ਰਿਹਾ ਕਿ ਮੈਂ ਕਹਿ ਰਿਹਾ ਕਿ ਇਹ ਛੋਟੇ ਛੋਟੇ ਹੁਣ ਦਲ ਬਣ ਗਏ ਹੈ, ਨਵਾਂ ਗੈਂਗ ਵਾਰ ਚੱਲ ਪਈ ਹੈ।
ਇਹ ਇਹ ਹਾਲਾਤ ਨੇ ਕਿ ਫੋਨ ਕਰਕੇ ਦੱਸਿਆ ਜਾ ਰਿਹਾ, ਸੋਸ਼ਲ ਮੀਡੀਆ ਤੇ ਇਹ ਪਾਇਆ ਜਾ ਰਿਹਾ।
ਜਿਹੜਾ ਮੁੰਡਾ ਵਿਹਲਾ ਤੁਰਿਆ ਫਿਰਦਾ, ਉਹ ਬੰਦਾ ਮਾਰ ਕੇ ਉਹਦੀ ਜ਼ਿੰਮੇਵਾਰੀ ਲੈਂਦਾ ਹੈ, ਤਾਂ ਜੋ ਉਹਨੂੰ ਫਰੌਤੀਆਂ ਤੇ ਪੈਸਾ ਹੋਰ ਇਕੱਠਾ ਹੋਣ ਲੱਗ ਪਿਆ। ਉਹ ਕਹਿੰਦਾ ਵੀ ਫਲਾਨਾ ਮੈਂ ਮਾਰਿਆ। ਟੈਰਰ ਫੈਲਾਉਣ ਦਾ ਮਾਹੌਲ ਜਿਹੜਾ ਪੂਰੇ ਪੰਜਾਬ ਦੇ ਵਿੱਚ ਹੈ। ਇਸ ਤਰ੍ਹਾਂ ਤਾਂ ਜਦੋਂ ਅੱਤਵਾਦ ਸੀ ਉਦੋਂ ਵੀ ਨਹੀਂ ਸੀਗਾ, ਮਾੜੇ ਦਿਨ ਸੀ। ਇਹ ਤਾਂ ਨਵੀਂ ਕਹਾਣੀ ਸੁਣਨ ਨੂੰ ਮਿਲੀ ਹੈ ਕਿ ਬੰਦਾ ਮਾਰ ਕੇ ਨਹੀਂ, ਬੰਦਾ ਡਰਦਾ ਰਹਿੰਦਾ, ਛੁਪ ਜਾਂਦਾ ਹੈ, ਲੜਾਈ 'ਚ ਬੰਦਾ ਮਰ ਗਿਆ।
ਉਹਦੀ ਮਾਂ ਨੂੰ ਪੁੱਛੋ ਜਿਹਨੇ ਆਪਦੇ ਢਿੱਡ 'ਚ ਰੱਖ ਕੇ ਉਹਨੂੰ ਜਨਮ ਦਿੱਤਾ, ਅੱਜ ਉਹਦੇ ਕੀ ਹਾਲਾਤ ਹੈ। ਮੈਂ ਜਦੋਂ ਦਾ ਆਇਆ, ਇੱਕ ਸੈਕਿੰਡ ਉਹਨੇ ਸਾਹ ਨਹੀਂ ਲਿਆ, ਚੀਕਾਂ ਮਾਰੀਆਂ। ਦਿਨ ਦਿਹਾੜੇ ਇੱਕ ਕਾਰੋਬਾਰੀ ਦੁਕਾਨ ਤੇ ਬੈਠੇ ਤੇ ਗੋਲੀਆਂ ਚਲਾਤੀਆਂ, ਉਹਨੂੰ ਸਮਝ ਨਹੀਂ ਆਈ ਵੀ ਕਿਉਂ ਚਲਾਈਆਂ। ਸ਼ਾਮ ਨੂੰ ਇੱਕ ਕਰੋੜ ਦੀ ਫਿਰੌਤੀ ਮੰਗ ਲਈ। ਕੱਲ ਮੈਂ ਗਿਆ ਸੀ, ਸਵਾ ਕਰੋੜ ਰੁਪਏ ਦੇ ਗਹਿਣੇ ਸਵਾ ਦਸ ਵਜੇ ਦਿਨ ਦਿਹਾੜੇ ਲੁੱਟ ਲਏ ਗਏ। ਜਲੰਧਰ 'ਚ ਤਿੰਨ ਨੌਜਵਾਨਾਂ ਨੇ ਸੀਸੀਟੀਵੀ ਦੇ ਵਿੱਚ ਉਹ ਕੈਦ ਹੋਏ, ਜਿਨ੍ਹਾਂ ਦੇ ਹੱਥ ਦੇ ਵਿੱਚ ਅਸਲਾ ਤੇ ਪਿਸਤੌਲ ਸੀ। ਆ ਅੱਜ ਤੀਜਾ ਦਿਨ ਹੈ ਕਿ ਕੱਲ ਸ਼ਾਮ ਦੀ ਇੱਕ ਖਬਰ ਸੀ ਕਿ ਇੱਕ ਕਬੱਡੀ ਪਲੇਅਰ Tejpal Singh ਠੀਕ ਦੋ ਵਜੇ ਦੇ ਸਮਾਂ ਤਕਰੀਬਨ, ਜਿਨ੍ਹਾਂ ਨੂੰ ਐਸਐਸਪੀ ਦੇ ਘਰ ਦੇ ਜਮਾਂ ਨਾਲ, ਦਫ਼ਤਰ ਕੇ ਘਰ ਦੇ ਨਾਲ ਉੱਥੇ ਮਾਰ ਦਿੱਤਾ ਗਿਆ, ਅੱਧਾ ਘੰਟਾ ਲੜਾਈ ਚ। ਕਹਿਣ ਦਾ ਭਾਵ ਹੁਣੇ ਹੁਣੇ ਖਬਰ ਮਿਲੀ ਹੈ ਰਾਹ ਚ ਆਉਂਦੇ ਨੂੰ ਕਿ ਮੋਹਾਲੀ ਦੇ ਵਿੱਚ ਗੋਲੀ ਚੱਲ ਗਈ
ਜੀ।
ਇਸ ਤਰ੍ਹਾਂ ਦੇ ਜਿਹੜੇ ਹਾਲਾਤ ਪੰਜਾਬ ਦੇ ਬਣ ਗਏ ਨੇ, ਇਹਦਾ ਜ਼ਿੰਮੇਦਾਰ ਕੌਣ ਹੈ? ਇਹ ਬੜੀ ਮੁਸ਼ਕਿਲ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਸੀ ਉੱਨੀ ਸੌ ਬਾਨਵੇਂ ਦੀ ਸਰਕਾਰ ਬਣਾਉਣ ਤੋਂ ਬਾਅਦ, ਜਦੋਂ ਸਾਰੀਆਂ ਸਰਕਾਰ ਲੋਕ ਭੱਜ ਗਏ ਸਨ, ਸਾਰੀਆਂ ਪਾਰਟੀਆਂ।
ਜੀ।
ਅੱਜ ਇਹਨੂੰ ਦੁਬਾਰੇ ਫੇਰ ਉੱਥੇ ਲਿਆ ਕੇ ਖੜਾ ਕਰਤਾ। ਹੁਣੇ ਹੁਣੇ ਡੇਲੀ ਪੋਸਟਾਂ ਤੇ ਕਿਸੇ ਨੇ, ਪਤਾ ਨਹੀਂ ਕੋਈ ਦੱਸ ਰਿਹਾ ਸੀ ਸ਼ਾਇਦ ਮੈਨੂੰ ਸੋਸ਼ਲ ਮੀਡੀਆ ਤੇ ਕਿ ਤੇਜਪਾਲ ਨੂੰ ਮਾਰਨ ਦੀ ਜ਼ਿੰਮੇਵਾਰੀ ਕਿਸੇ ਨੇ ਲੈ ਲਈ ਹੈ ਤੇ ਸਿੱਧਾ ਮੀਡੀਆ ਨੂੰ ਵੀ ਦੱਸ ਰਿਹਾ ਉਹ ਕਿ ਮੈਂ ਜ਼ਿੰਮੇਵਾਰੀ ਹੈ।
ਸੋਸ਼ਲ ਮੀਡੀਆ ਤੇ ਜੀ। ਹਾਂਜੀ।
ਇਸ ਤਰ੍ਹਾਂ ਦਾ ਇੱਕ ਨਵਾਂ ਸਿਲਸਿਲਾ, ਇਹ ਰੇਸ ਚੱਲ ਪਈ ਹੈ। ਬੰਦਾ ਮਾਰ ਕੇ ਫਿਰ ਜ਼ਿੰਮੇਵਾਰੀ ਲਈ ਜਾਂਦੀ ਹੈ, ਜ਼ਿੰਮੇਵਾਰੀ ਲੈ ਕੇ ਫਿਰ ਦੂਜਿਆਂ ਤੋਂ ਫਿਰੌਤੀ ਲਈ ਜਾਂਦੀ ਹੈ, ਫਿਰ ਇੱਕ ਦੋ ਮਰਡਰ ਕਰਕੇ ਉਹ ਗੈਂਗਸਟਰ ਤਕੜਾ ਬਣ ਜਾਂਦਾ ਹੈ।
ਜੀ। ਜੀ।
ਸੋ ਕਹਿਣ ਦਾ ਭਾਵ ਹੈ, ਇਹਦਾ ਜ਼ਿੰਮੇਦਾਰ ਕੌਣ ਹੈ? ਸਿੱਧੀ ਸਿੱਧੀ ਮਾਨ ਸਰਕਾਰ ਇਸ ਗੱਲ ਦੀ ਜ਼ਿੰਮੇਦਾਰ ਹੈ, ਯਾਨੀ ਕਿ ਮੁੱਖ ਮੰਤਰੀ ਪੰਜਾਬ, ਗ੍ਰਹਿ ਮੰਤਰੀ ਵੀ ਹੈ,
ਹਾਂਜੀ, ਇਹ ਪ੍ਰਧਾਨ ਜੀ, ਮਤਲਬ ਮਾਨ ਸਾਹਿਬ ਦਾ ਨੌਜਵਾਨ ਪੀੜ੍ਹੀ ਜਿਹੜੀ ਬਾਹਰ ਬੈਠੀ ਵਿਦੇਸ਼ਾਂ 'ਚ, ਉਹਨਾਂ ਨੂੰ ਸੁਨੇਹਾ ਦੇ ਰਹੀ ਹੈ।
ਨਾਲ ਹੀ ਨਾਲ ਨਾਲ ਹੀ ਨਾਲ ਪੰਜਾਬ ਦੀ ਪੁਲਿਸ ਜ਼ਿੰਮੇਦਾਰ ਹੈ।
ਇੱਕ ਮਿੰਟ।
ਜੀ।
ਤੁਹਾਡਾ ਡਰ ਤੇ ਖੌਫ ਜਿਹੜਾ ਪੰਜਾਬ ਦੀ ਪੁਲਿਸ ਦਾ ਮੁਕੰਮਲ ਤੌਰ ਤੇ ਮੁੱਕ ਗਿਆ, ਮੁਕੰਮਲ ਤੌਰ।
ਜੀ।
ਇਹ ਕੇਵਲ ਤੇ ਕੇਵਲ ਪਿੰਡਾਂ 'ਚ ਆਮ ਲੋਕਾਂ ਨੂੰ ਡਰਾਉਣ ਵਾਸਤੇ ਜਾਂ ਚਲਾਨ ਕੱਟਣ ਵਾਲਿਆਂ ਦੇ ਚਪੇੜੇ ਜਾਂ ਗਾਲਾਂ ਕੱਢਣ ਵਾਸਤੇ ਜਾਂ ਪਾਰਟੀ ਵਾਲਿਆਂ ਨੂੰ ਇੱਕ ਦੂਜੇ ਨੂੰ ਫੜਾਉਣ ਵਾਸਤੇ, ਸੱਤ ਇਕਵੰਜਾ ਕਰਾਉਣ ਵਾਸਤੇ ਪੰਜਾਬ ਦੀ ਪੁਲਿਸ ਰਹੀ। ਪਤਾ ਨਹੀਂ ਕੀ ਹੋ ਗਿਆ ਕਿ ਕਿਹਦੇ 'ਚ ਕਮੀ ਹੈ। ਇਸ ਤਰ੍ਹਾਂ ਨਹੀਂ ਹੁੰਦਾ ਸੀ ਸਾਡਾ ਪੰਜਾਬ, ਨਾ ਇਸ ਤਰ੍ਹਾਂ ਦੀ ਪੁਲਿਸ ਹੁੰਦੀ ਸੀ। ਲੇਕਿਨ ਇਸ ਸਰਕਾਰ ਨੇ, ਜਦੋਂ ਦੀ ਇਹ ਸਰਕਾਰ ਬਣੀ ਹੈ, ਨੰਗਲ ਅੰਬੀਆਂ ਦੀ ਅੰਦਰ ਫੋਟੋ ਲੱਗੀ ਹੈ ਜਿਹੜਾ ਕਬੱਡੀ ਪਲੇਅਰ ਮਰਿਆ ਸੀ। ਨਕੋਦਰ ਦੀ ਉਹ ਘਟਨਾ ਤੁਹਾਨੂੰ ਯਾਦ ਹੋਣੀ ਹੈ ਸ਼ਾਇਦ, ਜਿਹੜਾ ਵਪਾਰੀ ਕੱਪੜਾ ਵਪਾਰੀ ਦੇ ਨਾਲ ਗਨਮੈਨ ਸੀ, ਫਿਰ ਗੋਲੀ ਮਾਰ ਗਈ।
ਜੀ। ਫਿਰ ਗੋਲੀ ਮਾਰ।
ਮੋਗੇ 'ਚ ਚਾਰ ਪੰਜ ਆ ਤੁਹਾਡੇ ਨਾਲ ਹੈ ਰੋਜ਼ਾਨਾ ਦੀਆਂ ਘਟਨਾਵਾਂ ਐਵੇਂ ਹੀ। ਉਹ ਸੁਨਿਆਰੇ ਦੁਕਾਨ 'ਚ ਵੜ ਗਏ, ਉਹਨੇ ਬੰਦ ਕਰ ਲਈ ਤੇ ਉਹਨੂੰ ਠੋਕਤਾ ਜੀ।
ਹਾਂਜੀ। ਜੀ।
ਸਾਡੇ ਦੋ ਬਲਾਕ ਪ੍ਰਧਾਨ ਮਾਰਤੇ।
ਜੀ।
ਇਹ ਤਰਨ ਤਾਰਨ ਬਲਾਕ ਪ੍ਰਧਾਨ ਮਾਰਤਾ, ਇੱਕ ਤੀਜੇ ਤੇ ਸਾਡੇ ਚੋਲਾ ਸਾਹਿਬ ਵਾਲੇ ਤੇ ਗੋਲੀਆਂ ਚਲਾ ਗਏ।
ਤੇ ਆਪੋਜੀਸ਼ਨ ਵੱਲੋਂ ਫਿਰ
ਮੇਰੇ ਮੇਰੇ ਕਹਿਣ ਦਾ ਮਤਲਬ ਆਪੋਜੀਸ਼ਨ ਲੜਾਈ ਲੜ ਸਕਦੀ ਹੈ, ਧਰਨਾ ਤੇ ਗਿਆ ਪਰਸੋਂ ਮਾਨਸਾ ਦੇ ਤੇ, ਲੜਾਈ ਲੜ ਸਕਦੀ ਹੈ।
ਜੀ ਜੀ
ਅਸੀਂ ਕਈ ਵਾਰੀ ਰਾਜਨੀਤੀ ਹੁੰਦੀ ਹੈ, ਲੋਕ ਕਹਿੰਦੇ ਜਾਣ ਬੁੱਝ ਕੇ ਤੇਲ ਪਾਉਂਦੇ ਆ, ਅਸੀਂ ਪਰਿਵਾਰ ਤੇ ਫੈਸਲਾ ਛੱਡਿਆ।
ਜੀ।
ਸਿੱਧੂ ਮੂਸੇ ਵਾਲੇ ਦਾ ਮਰਡਰ ਵੇਖ ਲਓ, ਪਰਿਵਾਰ ਤੇ ਫੈਸਲਾ ਛੱਡਿਆ ਕਿ ਫੈਸਲਾ ਤੁਹਾਡਾ, ਤੁਸੀਂ ਦੱਸਣਾ, ਕਿਉਂਕਿ ਕਈ ਵਾਰੀ ਲੋਕ ਕਹਿੰਦੇ ਵੀ ਰਾਜਨੀਤੀ ਲੋਕ ਯਾਰ ਕਿਸੇ ਨੂੰ ਪੋਸਟਮਾਰਟਮ ਤੋਂ ਰੋਕਦੇ ਆ, ਕਿਸੇ ਨੂੰ ਸੰਸਕਾਰ ਤੋਂ ਰੋਕਦੇ ਆ। ਮੈਂ ਇਹੋ ਜਿਹੀ ਰਾਜਨੀਤੀ ਕਰਦਾ ਨਹੀਂ।
ਜੀ।
ਪਰਿਵਾਰ ਫੈਸਲਾ ਲਵੇ, ਇਸ ਕਰਕੇ ਪਰਿਵਾਰ ਜੋ ਫੈਸਲਾ ਲਏਗਾ ਕਾਂਗਰਸ ਪਾਰਟੀ ਹਿੱਕ ਡਾਹ ਕੇ ਪਰਿਵਾਰ ਦੇ ਨਾਲ ਖੜੇਗੀ। ਮਾਲੀ ਸਹਾਇਤਾ ਦੀ ਲੋੜ ਹੋਈ ਉਹ ਵੀ ਕਰਾਂਗੇ, ਨਾਲ ਵਕੀਲ ਕਰਨਾ ਉਹ ਵੀ ਕਰਾਂਗੇ।
ਜੀ।
ਲੜਾਈ ਲੜਨੀ ਪਈ ਇਹਨਾਂ ਦੇ ਗੁੰਡਿਆਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ ਮੈਂ ਰੋਜ਼ਾਨਾ ਬੋਲਦਾ ਕਿ ਕਾਨੂੰਨ ਬਣਾਉਣਾ ਚਾਹੀਦਾ ਇਹਨਾਂ ਨੂੰ, ਜਿਨ੍ਹਾਂ ਦੇ ਘਰਾਂ 'ਚ ਜੇ ਮਾਪਿਓ ਨੇ ਬੇਦਖਲ ਨਹੀਂ ਕੀਤੇ ਇਹ ਲੋਕ ਜਾਂ ਵਾਸਤਾ ਰੱਖ ਰਹੇ ਆ ਮਾਪਿਓ, ਤਾਂ ਮਾਪਿਓ ਤੇ ਵੀ ਇੱਕ ਸੌ ਵੀਹ ਚੋਨਾ ਪਰਚਾ ਦੇਣਾ ਚਾਹੀਦਾ, ਕਿਉਂਕਿ ਬਾਹਰ ਬੈਠੇ ਲੋਕ ਉਹਨਾਂ ਦੇ ਮਾਪਿਓ ਆਪਦੇ ਮੁੰਡਿਆਂ ਤੋਂ ਪੈਸਾ ਲਿਆ ਕੇ ਜ਼ਿੰਦਗੀ ਵਧੀਆ ਬਤੀਤ ਕਰ ਰਹੇ।
ਜੀ।
ਉਹਨਾਂ ਦੀਆਂ ਮਾਸੀਆਂ, ਚਾਚੀਆਂ, ਤਾਈਆਂ, ਜਦੋਂ ਸੇਕ ਘਰ ਤੱਕ ਲੱਗੇਗਾ ਫੇਰ ਕੰਮ ਮੁੱਕੇਗਾ।
ਜੀ।
ਸੋ ਕਾਨੂੰਨ ਸਖਤ ਬਣਾਉਣਾ ਚਾਹੀਦਾ ਤੇ ਜਿਹੜੇ ਜੇਲ੍ਹਾਂ ਜੂਲਾਂ 'ਚ ਬੈਠੇ ਐ ਉਹਨਾਂ ਦਾ ਵੀ ਹੱਲ ਕਰਨਾ ਚਾਹੀਦਾ, ਜਿਹੜੇ ਉੱਥੋਂ ਕੰਮ ਚਲਾਈ ਜਾਂਦੇ।
ਜੀ।
ਕਈ ਵਾਰੀ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਕਿ ਸੱਪ ਲੜ ਗਿਆ। ਸੋ ਇਹੋ ਜਿਹੇ ਲੋਕਾਂ ਨੂੰ ਪੁਲਿਸ ਦਾ ਖੌਫ ਹੋਣਾ ਚਾਹੀਦਾ, ਔਰ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਪੰਜਾਬ ਨਹੀਂ ਰਹੇਗਾ, ਇਹ ਗੈਂਗਸਟਰ ਸਟੇਟ ਬਣ ਜਾਏਗਾ। ਇੱਕ ਡਰ ਦਾ ਮਾਹੌਲ ਹੈ ਜਿਹੜਾ, ਇਹ ਹਾਲਾਤ ਬਹੁਤ ਮਾੜੇ ਹੈ। ਇਹਦਾ ਸਿੱਧਾ ਸਿੱਧਾ ਜ਼ਿੰਮੇਦਾਰ ਪੰਜਾਬ ਦੇ ਗ੍ਰਹਿ ਮੰਤਰੀ ਔਰ ਮੁੱਖ ਮੰਤਰੀ ਔਰ ਪੰਜਾਬ ਦੀ ਪੁਲਿਸ ਹੈ। ਮੈਂ ਉਹਨਾਂ ਨੂੰ ਇਸ ਗੱਲ ਦਾ ਜ਼ਿੰਮੇਦਾਰ ਠਹਿਰਾਉਂਦਾ।
ਜੀ। ਤਾਂ ਇੱਕ ਕੈਪਟਨ ਅਮਰਿੰਦਰ ਸਿੰਘ ਵੀ ਹੁਣ ਦੁਬਾਰਾ ਐਕਟਿਵ ਹੋ ਗਏ ਨੇ ਔਰ ਉਹ ਕਹਿੰਦੇ ਨੇ ਕਿ ਮਤਲਬ ਵੀ ਅਸੀਂ ਪਹਿਲਾਂ ਨਸ਼ਾ ਖਤਮ ਕੀ- ਕਰਨਾ ਸੀ ਪੰਜਾਬ 'ਚ, ਹੁਣ ਗੈਂਗਸਟਰਵਾਦ ਵੀ ਖਤਮ ਕਰਾਂਗੇ ਹੁਣ ਤੇ।
ਸਰ, ਇਸ ਸੰਬੰਧ ਵਿੱਚ ਕਿਸੇ ਐਸਐਸਪੀ ਨੂੰ ਮਿਲੋਗੇ ਜੀ?
ਗੱਲ ਸੁਣੋ, ਜਿਹੜੇ ਮਰ ਮੁੱਕ ਗਏ ਆ, ਕਿਰਪਾ ਕਰਕੇ ਉਹਨਾਂ ਬਾਰੇ ਚਰਚਾ ਨਾ ਕਰਿਆ ਕਰੋ। ਅੱਜ ਦਾ ਬਹੁਤ ਗੰਭੀਰ ਮੁੱਦਾ ਹੈ,
ਜੀ।
ਅੱਜ ਦਾ ਬਹੁਤ ਗੰਭੀਰ ਮੁੱਦਾ।
ਇਸ ਸੰਬੰਧ ਵਿੱਚ ਐਸਐਸਪੀ ਸਾਹਿਬ ਨੂੰ ਮਿਲ ਕੇ ਕੋਈ ਟਾਈਮ ਵੀ ਦਿਓਗੇ?
ਮੈਂ ਬਿਲਕੁਲ ਐਸਐਸਪੀ ਨੂੰ ਕੋਈ ਨਾ ਮਿਲਣਾ ਹੈ ਨਾ ਕੋਈ ਟਾਈਮ ਦੇਣਾ, ਮੈਂ ਪਰਿਵਾਰ ਨੂੰ ਉਡੀਕਣਾ ਹੈ। ਪਰਿਵਾਰ ਦਾ ਸੁਨੇਹਾ ਲਊਗਾ, ਧਰਨਾ ਵੀ ਲਾਵਾਂਗੇ, ਬੈਠਾਂਗੇ ਵੀ, ਬੰਦੇ ਜਲਦ ਤੋਂ ਜਲਦ ਗ੍ਰਿਫਤਾਰ ਹੋਣ, ਪਰਿਵਾਰ ਨੂੰ ਇਨਸਾਫ ਮਿਲੇ, ਤੇ ਜੇ ਨਹੀਂ ਹੁੰਦਾ ਤਾਂ ਧਰਨਾ ਕਾਂਗਰਸ ਪਾਰਟੀ ਲਾਏਗੀ। ਸਾਡਾ ਇੱਥੇ ਨੌਜਵਾਨ ਸਾਥੀ ਜੱਗਾ ਜੀ ਇੱਥੇ ਇੰਚਾਰਜ ਨੇ, ਮਣੀ ਹੈ ਸਾਡਾ ਬਲਾਕ ਇਸ ਪਿੰਡ ਦਾ। ਅਗਲਾ ਫੈਸਲਾ ਉਡੀਕਾਂਗੇ ਪਰਿਵਾਰ ਦਾ, ਜਿਵੇਂ ਸਾਨੂੰ ਪਰਿਵਾਰ ਸੁਨੇਹਾ ਲਾਏਗਾ ਅਸੀਂ ਉਹਨਾਂ ਦੇ ਨਾਲ।